ਇੱਧਰ ਨੂੰ ਦੇਖਿਓ ਜੀ, ਇੱਧਰ ਨੂੰ, ਇੱਧਰ ਨੂੰ ਹਾਰ ਪਾਉਂਦੇ ਹੋਏ ਇੱਧਰ ਨੂੰ ਵੀ ਦੇਖੋ, ਇੱਧਰ ਨੂੰ ਦੇਖੋ, ਉੱਧਰ ਨੂੰ ਨਾ ਦੇਖੋ। ਹਾਂ, ਨਾਲ ਹੋ ਜਾਓ।
ਆਜੋ ਅੱਗੇ ਆਜੋ। ਆਜੋ ਜੀ। ਅਸ਼ੋਕ ਹੋ ਜਾ ਗੱਲ ਵੀਰੇ।
ਸਰ, ਇਸ ਸਾਈਡ।
ਫੋਟੋ ਕਰ।
ਪਰੇਡ ਰਾਸ਼ਟਰੀ ਸਰੂਪ ਸਲਾਮੀ ਛੱਤ।
ਮੈਂ ਰਣਜੀਤ ਸਿੰਘ ਜੀਤੀ ਪਟਿਆਲਾ, ਪ੍ਰਧਾਨ ਨਗਰ ਕੌਂਸਲ ਕੁਰਾਲੀ ਤੇ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਮੋਹਾਲੀ, ਸਮੁੱਚੇ ਸ਼ਹਿਰ ਨਿਵਾਸੀਆਂ ਨੂੰ, ਜ਼ਿਲ੍ਹਾ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਵਧਾਈ ਵਧਾਈਆਂ ਦਿੰਦਾ ਹਾਂ। ਕਾਮਨਾ ਕਰਦਾ ਕਿ ਜੋ ਸਾਡੇ ਪੁਰਖਿਆਂ ਨੇ ਸਾਨੂੰ ਇਹ ਆਜ਼ਾਦੀ ਦਵਾਈ ਹੈ, ਇਹਨੂੰ ਅਸੀਂ ਹੋਰ ਵੀ ਚਾਰ ਚੰਨ ਲਾਈਏ, ਸਾਡਾ ਦੇਸ਼ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ, ਅਸੀਂ ਹੋਰ ਜ਼ਿਆਦਾ ਪਲਾਂਘਾਂ ਪੱਟੀਏ। ਧੰਨਵਾਦ।
ਸਟਾਲ ਦੇਖ ਸਕਦੇ ਹੋ, ਨਗਰ ਕੌਂਸਲ ਕੁਰਾਲੀ ਵੱਲੋਂ ਲਾਈ ਗਈ ਹੈ। ਲੋਕਤੰਤਰ ਜਿੱਲੇ ਸਮੇਤ ਸਬਜ਼ੀਆਂ ਦੇ
ਦਿਹਾੜੇ ਤੇ ਕੀ ਕਹੋਗੇ ਜੀ? ਉੱਚੀ ਬੋਲਿਓ।
ਪਹਿਲਾਂ ਤਾਂ ਸਾਰਿਆਂ ਨੂੰ ਆਜ਼ਾਦੀ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਅਸੀਂ ਜੈਵਿਕ ਖਾਦ ਦਾ ਜਿਹੜਾ ਸਟਾਲ ਲਗਾਇਆ ਹੈ, ਇਹ ਜੀ ਅਸੀਂ ਘਰ ਘਰ ਤੋਂ ਜਿੱਦਾਂ ਗਿੱਲਾ ਅਤੇ ਸੁੱਕਾ ਕੂੜਾ ਅਲੱਗ ਅਲੱਗ ਇਕੱਠਾ ਕਰਦੇ ਹਾਂ। ਗਿੱਲੇ ਕੂੜੇ ਤੋਂ ਖਾਦ ਬਣਾਈ ਜਾ ਰਹੀ ਹੈ। ਇਸ ਕਰਕੇ ਅਸੀਂ ਅੱਜ ਖਾਦ ਦਾ ਸਟਾਲ ਲਗਾਇਆ ਵੀ ਅਸੀਂ ਸਾਰਿਆਂ ਨੂੰ ਜਾਗਰੂਕ ਕਰ ਸਕੀਏ ਵੀ ਜੋ ਅਸੀਂ ਗਿੱਲਾ ਕੂੜਾ ਸ਼ਹਿਰ 'ਚੋਂ ਡੋਰ ਟੂ ਡੋਰ ਇਕੱਠਾ ਕਰਦੇ, ਉਸ ਤੋਂ ਖਾਦ ਬਣਾਉਂਦੇ ਹਾਂ, ਤਾਂ ਅਸੀਂ ਇਸ ਦਾ ਅੱਛਾ ਮੈਨੇਜਮੈਂਟ ਕਰ ਸਕੀਏ, ਵੇਸਟ ਮੈਨੇਜਮੈਂਟ।
ਕਿੰਨੀ ਕੁ ਲਾਹੇਵੰਦ ਆ ਜੇਕਰ ਆਮ ਰਸਾਇਣਿਕ ਖਾਦਾਂ ਤੋਂ ਦੇਖੀਏ ਇਹ ਖਾਦ ਜੀ?
ਹਾਂਜੀ ਜੀ, ਬਿਲਕੁਲ, ਇਹ ਔਰਗੈਨਿਕ ਆ। ਇਹ ਸਾਡੇ ਲਈ ਬਹੁਤ ਲਾਹੇਵੰਦ ਹੈ। ਅਸੀਂ ਘਰਾਂ ਵਿੱਚ ਇਹਨਾਂ ਨੂੰ ਫਲ ਸਬਜ਼ੀਆਂ ਜਿੱਦਾਂ ਬੀਜਦੇ ਆ, ਉਹਨਾਂ 'ਚ ਵਰਤ ਸਕਦੇ ਆ। ਨਗਰ ਕੌਂਸਲ ਵੈਸੇ ਅੱਜ ਤਾਂ ਫਰੀ ਦੇਵੇਗੀ, ਬਟ ਵੈਸੇ ਪੰਦਰਾਂ ਰੁਪਏ ਕਿਲੋ ਅਸੀਂ ਵੇਚਦੇ ਹਾਂ।
ਜੇ ਲੈਣੀ ਹੋਵੇ ਕਿੱਥੋਂ ਮਿਲ ਸਕਦੀ ਹੈ? ਇੱਥੋਂ ਹੀ ਮਿਲ ਸਕਦੀ ਹੈ?
ਨਗਰ ਕੌਂਸਲ ਨਾਲ ਸੰਪਰਕ ਕੀਤਾ ਜਾ ਸਕਦਾ ਹੈ ਜੀ।
ਠੀਕ ਹੈ।
ਧੰਨਵਾਦ।
Thank you. ਫੇਰ ਹੈ ਜੀ।